ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਜਿਹੜੀ ਆਪਾਂ ਬਣਾਉਣਗੇ, ਉਹਦੇ ਬਾਰੇ ਦੱਸਾਂਗੇ ਵੀ ਆਪਾਂ ਬਣਾਉਣਗੇ ਜੋਰਜੱਟ ਦੇ ਕੱਪੜੇ ਦੀ ਫਰਾਕ। ਫਰਾਕ ਦੀ ਇਹ ਸਕਰਟ ਵਾਲਾ ਕੱਪੜਾ ਵਾ। ਬਾਡੀ ਤੇ ਵੈਸੇ ਆਪਾਂ ਤਿਆਰ ਕਰ ਲਈ, ਜਿਵੇਂ ਨੋਰਮਲ ਕਰਦੇ ਆ। ਦੇਖੋ, ਇਸ ਤਰ੍ਹਾਂ ਲਾਉਣ ਲਾ ਕੇ ਬਾਡੀ ਤੇ ਚੌਰਸ ਨੈਕ ਪਾ ਕੇ ਆਪਾਂ ਤਿਆਰ ਕਰ ਲਈਏ। ਪੰਦਰਾਂ ਇੰਚ ਦੀ ਬਾਡੀ ਕੱਟੀ ਸੀ ਚੌਦਾਂ ਇੰਚ ਦੀ ਲੈਂਥ ਵਿੱਚ। ਹੁਣ ਦੱਸਣਾ ਆਪਾਂ ਤੁਹਾਨੂੰ ਸਕਲਟ ਬਾਰੇ। ਸਕਲਟ ਜਿਵੇਂ ਬਾਹਰ ਆਪਣੀ ਆਪਾਂ ਕੱਪੜਾ ਕੱਟ ਲਿਆ ਤੇ ਆਪਾਂ ਧਾਗਾ ਖਿੱਚ ਕੇ ਚੋਣਾਂ ਪਾਣੀਆਂ ਨੇ ਇਸ ਤਰ੍ਹਾਂ। ਇਹਦਾ ਬਾਅਦ ਦੇਖੋ, ਕੱਪੜੇ ਦਾ ਵਾਧਾ ਜਿਹੜੀ ਆਪਾਂ ਲਾਉਣ ਨਾਲ ਅਟੈਚ ਕਰਨੀ ਹੈ ਥੱਲੇ, ਉਹਦਾ ਇਸ ਤਰੀਕੇ ਇੰਨੀ ਲਾਉਣ ਦਾ ਘੱਟ ਆ, ਲਾਉਣ ਘੱਟ ਆ, ਜਿਹੜਾ ਜੋਰਜੱਟ ਆਪਣਾ ਕੱਪੜਾ ਵਾ ਇਹਦਾ ਵਾਧਾ। ਇਹਨੂੰ ਆਪਾਂ ਕਿਸ ਤਰ੍ਹਾਂ ਨਾਲ ਅਟੈਚ ਕਰਨਾ ਵਾ, ਇਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਦੇ ਨਾਲ ਅਲੱਗ-ਅਲੱਗ ਧਾਗਾ ਖਿੱਚ ਕੇ ਚੋਣਾਂ ਪਾਵਾਂਗੇ। ਪਹਿਲਾਂ ਆਪਾਂ ਜਿਵੇਂ ਲਾਉਣਾ, ਲਾਉਣ ਦੇ ਉੱਪਰ ਕੱਲੀ ਨੂੰ ਸੀਨ ਲਗਾ ਕੇ ਬਖੀ ਆਪਾਂ ਵੱਡਾ ਕਰ ਲੈਣਾ ਪੂਰਾ ਪੰਜ ਨੰਬਰ ਤੇ। ਪੰਜ ਨੰਬਰ ਤੇ ਕਰਕੇ ਫਿਰ ਆਪਾਂ ਇਹਨੂੰ ਇਸ ਤਰੀਕੇ ਆਪਾਂ ਸੀਨ ਲਗਾਵਾਂਗੇ ਵੱਡੇ ਬੱਖੀਏ। ਇੰਨਾ ਕੱਪੜਾ ਆਪਾਂ ਅੱਧਾ ਇੰਚ ਤਕਰੀਬਨ ਸੀਨ ਤੋਂ ਉੱਪਰ ਕੱਪੜਾ ਹੋਣਾ ਚਾਹੀਦਾ, ਵੀ ਆਪਾਂ ਧਿਆਨ ਰੱਖਣਾ ਹੈ ਕਿ ਸੀਨ ਜਿਹੜੀ ਆਪਣੀ ਟੁੱਟੇ ਨਾ। ਇਸੇ ਤਰੀਕੇ ਹੀ ਆਪਾਂ ਸਕਲਟ ਦੇ ਲਾ ਲੈਣੀ ਹੈ ਸੀਨ। ਜਦੋਂ ਸਕਲਟ ਲੈਣੀ ਹੈ, ਸਕਲਟ ਦਾ ਆਪਾਂ ਸਿੱਧਾ ਪਾਸਾ ਵੇਖ ਕੇ ਲਾਣੀ ਹੈ, ਪੁੱਠੇ ਪਾਸੇ ਨਹੀਂ ਲਾਣੀ, ਸਿੱਧੇ ਪਾਸੇ ਲਾਣੀ ਹੈ, ਕਿਉਂਕਿ ਜੋਰਜੱਟ ਦੇ ਕੱਪੜੇ ਦਾ ਬਹੁਤ ਫਰਕ ਘੱਟ ਹੀ ਹੁੰਦਾ, ਇੰਨਾ ਜ਼ਿਆਦਾ ਨਹੀਂ ਹੁੰਦਾ। ਦੇਖ ਕੇ ਧਿਆਨ ਨਾਲ ਲਾਣੀ ਆਪਾਂ ਵੀ ਸਿੱਧੇ ਪਾਸੇ ਸੀਨ ਲੱਗੇ।
ਹੁਣ ਆਪਣੇ ਸੀਨ ਲੱਗ ਚੁੱਕੀ ਹੈ। ਸੀਨ ਲੱਗਣ ਨਾਲ ਆਪਾਂ ਧਾਗਾ ਜਿਹੜਾ ਵੀ ਅਲੱਗ-ਅਲੱਗ ਕਰਾਂਗੇ। ਇਸ ਤੋਂ ਆਪਾਂ ਇੱਕ ਧਾਗਾ ਫੜਨਾ ਵਾ। ਇੱਕ ਧਾਗਾ ਫੜ ਕੇ ਫਿਰ ਆਪਾਂ ਇਦਾਂ ਖਿੱਚਣਾ ਵਾ ਇਹਨੂੰ। ਹੌਲੀ ਹੌਲੀ ਪਿੱਛੇ ਨੂੰ ਕਰੀ ਜਾਣਾ। ਇੱਕ ਹੀ ਧਾਗਾ ਦੂਸਰੀ ਸਾਈਡ ਤੋਂ ਵੀ ਆਪਾਂ ਲੈ ਲੈਣਾ ਇਧਰੋਂ। ਇੱਕ ਨੂੰ ਛੱਡ ਦੇਣਾ ਵਾ, ਇੱਕ ਫੜ ਲੈਣਾ ਵਾ। ਜਿੰਨੀ ਆਪਾਂ ਕਮਰ ਰੱਖਣੀ ਉਹਦੇ ਲੈਵਲ ਤੋਂ ਦੋ ਇੰਚ ਆਪਣਾ ਇੱਥੋਂ ਆਪਾਂ ਸਪੇਸ ਖਾਲੀ ਜਗ੍ਹਾ ਛੱਡ ਲੈਣੀ ਹੈ। ਦੋ ਇੰਚ ਖਾਲੀ ਜਗ੍ਹਾ ਛੱਡਣੀ ਵੀ ਇੱਕ ਇੰਚ ਆਪਣੇ ਸੀਨ 'ਚ ਚਲ ਜਾਣੀ ਤੇ ਇੱਕ ਇੰਚ ਆਪਣੀ ਜਿਹੜੀ ਸੀਨ ਤੋਂ ਅੱਗੇ ਖਾਲੀ ਹੋਵੇ। ਇਧਰੋਂ ਵੀ ਇਸ ਤਰ੍ਹਾਂ ਹੀ ਕਰਨਾ ਵਾ, ਦੋ ਇੰਚ ਖਾਲੀ। ਤੇ ਇਸ ਤਰ੍ਹਾਂ ਹੀ ਹੁਣ ਆਪਾਂ ਇਹਦੇ ਵਿੱਚ ਕਰਾਂਗੇ। ਇਹਦੇ ਵਾਲ ਘੱਟ ਪੈਣਗੇ ਤੇ ਸਕਰਟ ਦੇ ਵਾਲ ਵੱਧ ਪੈਣਗੇ। ਇਹਦੇ ਵਿੱਚ ਦੋ ਇੰਚ ਤੇ ਨਿਸ਼ਾਨੀ ਲਾ ਲਈ ਆਪਾਂ, ਦੋ ਹੀ ਇੱਧਰ ਲਾ ਕੇ ਫਿਰ ਇਹਨੂੰ ਆਪਾਂ ਜਿੰਨੀ ਕਮਰ ਹੈ ਉਹਦੇ ਹਿਸਾਬ ਨਾਲ ਇੱਕ ਬਰੋਬਰ ਵਾਲ ਕਰਕੇ ਫਿਰ ਜਿਹੜੀ ਆਪਾਂ ਸੀਨ ਆ ਇਹ ਇਕੱਠੀ ਲਗਾ ਲਾਂਗੇ। ਇਸ ਤਰ੍ਹਾਂ ਸੀਨ ਜਿਹੜੀ ਇਹਨੂੰ ਇਕੱਠੀ ਲਗਾਵਾਂਗੇ।
ਇਸ ਤਰੀਕੇ ਹੁਣ ਧਾਗਾ ਖਿੱਚ ਕੇ ਆਪਣੇ ਚੋਣਾ ਪਾ ਕੇ ਫਰਾਕ ਤਿਆਰ ਹੋ ਗਈ ਹੈ। ਇਹ ਬਾਜੂ ਦਾ ਆਪਾਂ ਲੈਸ ਲਾਈ ਹੈ ਮੋਤੀਆਂ ਵਾਲੀ ਮਲਟੀ ਕਲਰ ਦੀ। ਇਸ ਤਰ੍ਹਾਂ ਅਗਲੇ ਪਾਸੇ ਵੀ ਆਪਾਂ ਨੀਚੇ ਲੈਸ ਲਾਈ ਹੈ। ਇਹ ਆਪਣੀ ਇੰਨੀ ਉੱਚੀ ਰਹਿ ਗਈ ਲਾਉਣ, ਦੇਖੋ। ਇਸ ਤਰੀਕੇ ਇਹ ਆਪਣੇ ਲਾਉਣ ਆ ਗਈ ਚਾਰ ਇੰਚ ਉੱਚੀ। ਤੇ ਨੀਚੇ ਜੇ ਲਾਉਣ ਦਾ ਬਾਹਰ ਘੱਟ ਹੁੰਦਾ ਤੇ ਕੱਪੜੇ ਦਾ ਵੱਧ ਹੁੰਦਾ। ਇਸ ਤਰੀਕੇ ਆਪਾਂ ਅਲੱਗ-ਅਲੱਗ ਸੀਨ ਲਗਾ ਕੇ, ਧਾਗਾ ਖਿੱਚ ਕੇ, ਫਿਰ ਆਪਾਂ ਚੋਣਾ ਪਾ ਕੇ, ਫਿਰ ਦੋਨਾਂ ਨੂੰ, ਕੱਪੜੇ ਨੂੰ ਤੇ ਲਾਉਣ ਨੂੰ ਇੱਕ ਸੀਨ ਲਗਾ ਕੇ ਫਿਰ ਆਪਾਂ ਬਾਡੀ ਦੇ ਨਾਲ ਅਟੈਚ ਕਰ ਲਿਆ। ਜਾਰਜਟ ਦੇ ਕੱਪੜੇ ਤੇ ਤੇ ਆਪਾਂ ਨੂੰ ਲਾਉਣ ਲਗਾਉਣੀ ਪੈਂਦੀ ਹੈ। ਅਗਰ ਜੇ ਆਪਾਂ ਰੈਡੀਮੇਡ ਲੈਂਦੇ, ਉਹ ਥੱਲੇ ਸਿੰਥੈਟਿਕ ਕੱਪੜਾ ਲਾਇਆ ਹੁੰਦਾ ਕਿ ਉਹ ਗਰ ਪੈਂਦਾ ਵੀ ਨਹੀਂ ਹੈਗਾ, ਉਹ ਚੁੱਭਦਾ ਵਾ। ਇਸ ਤਰ੍ਹਾਂ ਆਪਾਂ ਜਾਰਜਟ ਦੇ ਕੱਪੜੇ ਦੀਆਂ ਜਿਸ ਤਰ੍ਹਾਂ ਦਾ ਕੋਈ ਡਿਜ਼ਾਈਨਰ ਕਰਨਾ ਹੋਵੇ, ਉਸ ਤਰ੍ਹਾਂ ਆਪ ਖੁਦ ਕਟਾਈ ਕਰਕੇ, ਡਿਜ਼ਾਈਨ ਤਿਆਰ ਕਰਕੇ ਜਾਰਜਟ ਦੀ ਫਰਾਕਾਂ ਨੀਚੇ ਕੋਟਨ ਦਾ ਕੱਪੜਾ ਲਾ ਕੇ ਲਾਈਨਿੰਗ ਦਾ ਤੇ ਤਿਆਰ ਕਰੀਏ। ਇਸ ਤਰ੍ਹਾਂ ਲਟਕਣ ਲਗਾਉਣੇ ਨੇ ਆਪਣੇ ਅੱਜ ਕੱਲ੍ਹ ਤੇ ਕੱਪੜੇ ਦੇ ਹੀ ਚੱਲਦੇ ਨੇ। ਇਹ ਹਰੇਕ ਦੀ ਆਪਣੀ ਪਸੰਦ ਆ। ਜੋ ਕੋਈ ਕਹਿੰਦਾ ਤਾਂ ਉਹ 'ਤੇ ਆਪਾਂ ਲਗਾ ਦਈਦੇ ਨੇ, ਜੇ ਕੋਈ ਨਹੀਂ ਕਹਿੰਦਾ, ਵੈਸੇ ਫਿਟਿੰਗ ਬਣਾ ਦਿੰਦਾ, ਵੈਸੇ ਫਿਟਿੰਗ ਬਣਾ ਦਈਦੀ ਹੈ। ਇਸ ਤਰ੍ਹਾਂ ਤੁਹਾਡੇ ਕੋਲ ਵੀ ਜੇ ਤੁਸੀਂ ਫਰਾਕ ਬਣਾਉਣੀ ਚਾਹੁੰਦੇ ਹੋਵੋ, ਕੱਪੜਾ ਘੱਟ ਹੋਵੇ, ਲਾਉਣ ਦਾ ਬਾਰ ਘੱਟ ਹੋਵੇ, ਕੱਪੜਾ ਦੂਸਰੇ ਦਾ ਜ਼ਿਆਦਾ ਹੋਵੇ, ਇਸ ਤਰੀਕੇ ਨਾਲ ਤੁਸੀਂ ਵੀ ਬਣਾਓ, ਵੀਡੀਓ ਸ਼ੇਅਰ ਕਰੋ। ਓਕੇ ਜੀ, ਬਾਏ।